ਨਮਸਕਾਰ, ਆਰਸੀਨ ਵੁਡਸ ਤੋਂ ਆਸ਼ੀਸ਼ ਮਿੱਤਲ, ਅਤੇ ਜੋ ਮੈਂ ਤੁਹਾਨੂੰ ਹੁਣ ਦਿਖਾਉਣ ਜਾ ਰਿਹਾ ਹਾਂ, ਹਾਲਾਂਕਿ ਇਹ ਤੁਹਾਨੂੰ ਬਹੁਤ ਫੈਂਸੀ ਚੀਜ਼ ਨਹੀਂ ਲੱਗਦੀ, ਪਰ ਇਹ ਇੱਕ ਬਹੁਤ ਹੀ ਵਿਲੱਖਣ ਚੀਜ਼ ਹੈ। ਇਹ ਇੱਕ ਹਾਰਪ ਡਿਜ਼ਾਈਨ ਹੈ ਅਤੇ ਜਦੋਂ ਤੁਸੀਂ ਕਿਸੇ ਚੀਜ਼ ਨੂੰ ਪਸੰਦ ਕਰਦੇ ਹੋ, ਜਿਵੇਂ ਇੱਕ ਵਿਅਕਤੀ ਜੋ ਸੰਗੀਤ ਨੂੰ ਪਿਆਰ ਕਰਦਾ ਹੈ ਅਤੇ ਉਹ ਕੁਝ ਵਿਲੱਖਣ ਚਾਹੁੰਦਾ ਹੈ, ਤਾਂ ਤੁਹਾਨੂੰ ਇਸ ਨੂੰ ਆਪਣੀ ਲੋੜ ਅਨੁਸਾਰ ਬਣਾਉਣ ਲਈ ਸਹੀ ਵਿਕਰੇਤਾ ਲੱਭਣਾ ਪਵੇਗਾ ਅਤੇ ਇਹ ਉਹੀ ਹੈ ਜੋ ਅਗਜਨੀ ਕਰਦਾ ਹੈ। ਇੱਕ ਰਬਾਬ ਦਾ ਡਿਜ਼ਾਈਨ ਇੱਕ ਸ਼ੈਲ ਕਿਸਮ ਦੇ ਡਿਜ਼ਾਈਨ ਵਿੱਚ ਬਦਲਿਆ ਗਿਆ ਹੈ। ਇੱਥੇ ਸਾਨੂੰ ਦੋ ਸ਼ੈਲਫਾਂ ਦਾ ਆਕਾਰ ਮਿਲਿਆ ਹੈ, ਜਿਵੇਂ ਕਿ ਗਾਹਕ ਦੁਆਰਾ ਦਿੱਤਾ ਗਿਆ ਹੈ। ਪੰਜ ਫੁੱਟ ਦੀ ਉਚਾਈ, ਪਿੱਲਰ ਦਾ ਆਧਾਰ ਵੀਹ ਇੰਚ ਚੌੜਾ ਹੈ, ਦੋਵੇਂ ਲੱਤਾਂ ਅੱਗੇ ਅਤੇ ਪਿੱਛੇ, ਅਤੇ ਇਸ ਦਾ ਭਾਰ ਦੋ ਫੁੱਟ ਹੈ। ਅਤੇ ਕੁੱਲ ਮਿਲਾ ਕੇ ਡਿਜ਼ਾਈਨਿੰਗ ਦਾ ਹਿੱਸਾ ਗਾਹਕ ਦੇ ਡਿਜ਼ਾਈਨ ਅਨੁਸਾਰ ਅਤੇ ਉਸ ਨੇ ਕੀ ਮੰਗਿਆ ਹੈ, ਅਤੇ ਇਹੀ ਹੈ ਜੋ ਅਸੀਂ ਕਰ ਰਹੇ ਹਾਂ। ਜਦੋਂ ਅਸੀਂ ਥੀਮ ਆਧਾਰਿਤ ਡਿਜ਼ਾਈਨ ਬਾਰੇ ਗੱਲ ਕਰਦੇ ਹਾਂ, ਅਸੀਂ ਇਸ ਬਾਰੇ ਗੱਲ ਕਰਦੇ ਹਾਂ ਕਿ ਗਾਹਕ ਕੀ ਚਾਹੁੰਦਾ ਹੈ। ਤੁਹਾਡੇ ਕੋਲ ਇੱਕ ਬਹੁਤ ਹੀ ਵਿਲੱਖਣ ਵਿਚਾਰ ਹੋ ਸਕਦਾ ਹੈ ਅਤੇ ਇਹ ਅਸਲ ਵਿੱਚ ਆਰਕੀਟੈਕਟਾਂ ਦੇ ਮਾਮਲੇ ਵਿੱਚ ਵਾਪਰਦਾ ਹੈ। ਇੰਟੀਰੀਅਰ ਡਿਜ਼ਾਈਨਰ, ਜਦੋਂ ਤੁਸੀਂ ਬਹੁਤ ਹੀ ਵਿਲੱਖਣ, ਬਹੁਤ ਸ਼ਾਨਦਾਰ ਵਿਚਾਰ ਬਾਰੇ ਸੋਚਦੇ ਹੋ, ਪਰ ਅਸਲ ਵਿੱਚ ਕੀ ਹੁੰਦਾ ਹੈ, ਤੁਹਾਨੂੰ ਇਸ ਨੂੰ ਬਣਾਉਣ ਲਈ ਸਹੀ ਲੋਕ ਨਹੀਂ ਮਿਲਦੇ। ਜਾਂ ਤਾਂ ਤੁਸੀਂ ਇੱਕ ਸਥਾਨਕ ਤਰਖਾਣ ਕੋਲ ਜਾਂਦੇ ਹੋ, ਤੁਸੀਂ ਇੱਕ ਸਥਾਨਕ ਵਿਅਕਤੀ ਕੋਲ ਜਾਂਦੇ ਹੋ ਅਤੇ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਤੁਸੀਂ ਅਸਲ ਵਿੱਚ ਕੀ ਲੱਭ ਰਹੇ ਹੋ। ਪਰ ਇੱਥੇ ਅਸੀਂ ਥੀਮ ਦੇ ਅਨੁਸਾਰ, ਡਰਾਇੰਗ ਦੇ ਅਨੁਸਾਰ, ਗਾਹਕ ਦੁਆਰਾ ਹੱਥ ਨਾਲ ਪ੍ਰਦਾਨ ਕੀਤੀਆਂ ਤਿੰਨ ਡਰਾਇੰਗਾਂ ਲਈ ਹਰ ਰੋਜ਼ ਬਹੁਤ ਸਾਰੀਆਂ ਚੀਜ਼ਾਂ, ਇੰਨੀਆਂ ਵੱਖ-ਵੱਖ ਆਈਟਮਾਂ ਬਣਾ ਰਹੇ ਹਾਂ। ਇਹ ਕਿਸੇ ਮਸ਼ੀਨ ਦੁਆਰਾ ਨਹੀਂ ਕੀਤਾ ਜਾਂਦਾ ਹੈ। ਇਹ ਕਾਰੀਗਰਾਂ, ਮਾਤਰ ਕਾਰੀਗਰਾਂ ਦੁਆਰਾ ਕੀਤਾ ਜਾਂਦਾ ਹੈ ਜੋ ਤੁਹਾਡੀ ਲੋੜ ਨੂੰ ਸਮਝਦੇ ਹਨ। ਠੋਸ ਟੀਕ ਦੀ ਲੱਕੜ ਵਿੱਚ ਇੱਕ ਸੁੰਦਰ ਡਿਜ਼ਾਈਨ ਅਤੇ ਹੋ ਸਕਦਾ ਹੈ ਕਿ ਇੱਕ ਸੰਗਯੋਗ ਡਿਜ਼ਾਈਨ। ਸੰਗੀਤ ਨੂੰ ਪਿਆਰ ਕਰਨ ਵਾਲੇ ਜਾਂ ਇਸ ਕਿਸਮ ਦੀਆਂ ਚੀਜ਼ਾਂ ਲਈ ਸੁਭਾਅ ਰੱਖਣ ਵਾਲੇ ਵਿਅਕਤੀ ਲਈ ਇੱਕ ਅਸਲ ਵਿੱਚ ਵਿਲੱਖਣ ਟੁਕੜਾ। ਠੋਸ ਟੀਕ ਦੀ ਲੱਕੜ ਵਿੱਚ ਹਲਕਾ ਅਖਰੋਟ ਫਿਨਿਸ਼, ਇਹ ਇੱਕ ਯੂਐਸ ਜਾ ਰਿਹਾ ਹੈ। ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਇਹ ਘਰ ਦੀ ਸਜਾਵਟ ਦੇ ਉਦੇਸ਼ਾਂ ਲਈ ਇੱਕ ਸੁੰਦਰ ਸਜਾਵਟ ਦਾ ਟੁਕੜਾ ਹੈ। ਜੇਕਰ ਤੁਸੀਂ ਅਸਲ ਵਿੱਚ ਕੋਈ ਵੱਖਰੀ ਚੀਜ਼ ਲੱਭ ਰਹੇ ਹੋ, ਤਾਂ ਤੁਸੀਂ ਸਾਡੇ ਡਿਜ਼ਾਈਨ ਦੀ ਜਾਂਚ ਕਰ ਸਕਦੇ ਹੋ ਅਤੇ ਸਾਨੂੰ ਦੱਸੋ ਕਿ ਤੁਹਾਨੂੰ ਕੀ ਪਸੰਦ ਹੈ। ਆਪਣਾ ਡਿਜ਼ਾਈਨ ਭੇਜੋ, ਅਸੀਂ ਇਸ ਨੂੰ ਤੁਹਾਡੀ ਲੋੜ ਅਨੁਸਾਰ, ਤੁਹਾਡੀ ਪਸੰਦ ਦੇ ਅਨੁਸਾਰ, ਤੁਹਾਡੇ ਡਿਜ਼ਾਈਨ ਦੇ ਅਨੁਸਾਰ, ਰੰਗਾਂ ਦੇ ਅਨੁਸਾਰ, ਸਭ ਕੁਝ ਪਸੰਦ ਅਨੁਸਾਰ ਬਣਾਵਾਂਗੇ ਅਤੇ ਭਾਰਤ ਵਿੱਚ ਜਾਂ ਭਾਰਤ ਤੋਂ ਬਾਹਰ ਤੁਹਾਡੇ ਘਰ ਪਹੁੰਚਾਵਾਂਗੇ। ਪੰਜਾਂ ਦੇਸ਼ਾਂ ਨੂੰ ਅਸੀਂ ਪਹਿਲਾਂ ਹੀ ਡਿਲੀਵਰ ਕਰ ਰਹੇ ਹਾਂ। ਇਹ ਇੱਕ ਛੋਟਾ ਟੁਕੜਾ ਇਸ ਵਰਗਾ, ਇੱਕ ਛੋਟਾ ਡਿਜ਼ਾਈਨਰ ਟੁਕੜਾ ਜਾਂ ਇੱਕ ਬਹੁਤ ਵੱਡਾ ਯੂਨਿਟ ਹੋ ਸਕਦਾ ਹੈ। ਤੁਸੀਂ ਕੀ ਚਾਹੁੰਦੇ ਹੋ, ਸਾਨੂੰ ਦੱਸੋ। ਸਾਡੇ ਕੋਲ ਤੁਹਾਡੀ ਲੋੜ ਨੂੰ ਸਮਝਣ ਅਤੇ ਫੈਕਟਰੀ ਕੀਮਤ ਅਤੇ ਅੱਗ ਦੀ ਗੁਣਵੱਤਾ, ਇਹ ਤੁਹਾਨੂੰ ਪਸੰਦ ਕਰਨ ਲਈ ਇੱਥੇ ਇੱਕ ਵੱਡੀ ਟੀਮ ਬੈਠੀ ਹੈ। ਉਮੀਦ ਹੈ ਕਿ ਤੁਹਾਨੂੰ ਸਾਡਾ ਕੰਮ ਪਸੰਦ ਆ। ਜਾਣਦੇ ਹਾਂ। ਨੰਬਰ ਇੱਥੇ ਹੀ ਹੈ। ਸਾਨੂੰ ਲੋੜ ਬਾਰੇ ਚਰਚਾ ਕਰਨ ਵਿੱਚ ਖੁਸ਼ੀ ਹੋਵੇਗੀ। ਤੁਹਾਡਾ ਧੰਨਵਾਦ।